ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਬਾਰਾਂ ਚੱਕਾ ਟਰੱਕ ਗੁਰਦਾਸਪੁਰ ਤੋਂ ਆ ਰਿਹਾ ਸੀਗਾ, ਜੋ ਕਿ ਅੰਬਾਲੇ ਨੂੰ ਕੂਚ ਕਰ ਰਿਹਾ ਸੀ ਤੇ ਰਸਤੇ ਦੇ ਵਿੱਚ ਚੱਬੇਵਾਲ ਗੱਡੀ ਦਾ ਜਿਹੜਾ ਨੱਕਾ, ਕੁਛ ਕੁ ਵੀਰਾਂ ਨੂੰ ਨਹੀਂ ਪਤਾ ਹੋਊਗਾ, ਨੱਕਾ ਜਿਹੜਾ ਕਮਾਨੀ ਜਿਹਦੇ ਤੇ ਟਿਕੀ ਹੁੰਦੀ ਆ, ਮੇਨ ਜਿਹੜਾ ਕਹਿ ਲਓ ਵੀ ਟਰੱਕ ਦਾ ਬੇਸ ਆ, ਉਹ ਨੱਕਾ ਟੁੱਟਣ ਦੇ ਨਾਲ ਗੱਡੀ ਜਿਹੜੀ ਰੋਡ ਤੇ ਘੁੰਮ ਗਈ ਤੇ ਰੋਡ ਦੇ ਆਪੋਜੀਟ ਸਾਈਡ ਜਾ ਕੇ ਪਲਟ ਗਈ ਤੇ ਗੱਡੀ ਜਿਹੜੀ ਆ ਰੋਡ ਤੋਂ ਕਹਿ ਲਓ ਵੀ ਪੰਜ ਸੱਤ ਫੁੱਟ ਥੱਲੇ ਜਾ ਕੇ ਡਿੱਗੀ ਆ। ਥੋੜ੍ਹੇ ਇੱਥੇ ਪ੍ਰਵਾਸੀ ਰਹਿੰਦੇ ਸੀ, ਪਰ ਚਲੋ ਵਾਹਿਗੁਰੂ ਦੀ ਕਿਰਪਾ ਵੀ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ ਤੇ ਡਰਾਈਵਰ ਤੇ ਨਾਲ ਸੈਕਿੰਡ ਡਰਾਈਵਰ ਵੀ ਬਿਲਕੁਲ ਠੀਕ ਨੇ। ਤੇ ਮਸਲਾ ਇਹ ਆ ਵੀ ਬਾਈ ਜੀ ਵੀ ਕਈ ਵਾਰੀ ਆਪਾਂ ਰਾਹ 'ਤੇ ਜਾਂਦੇ ਮਿੰਟ 'ਚ ਕਹਿ ਦਿੰਦੇ ਯਾਰ ਹੈ ਨਾ ਵੀ ਇਹ ਟਰੱਕ ਵਾਲੇ ਨੇ ਗੱਡੀ ਘੁਮਾਤੀ ਹੋਣੀ ਆ, ਇਹ ਨੀਂਦ 'ਚ ਹੋਣਾ, ਇਹ ਨਸ਼ੇ 'ਚ ਹੋਣਾ, ਜੇ ਹੋਣਾ ਵੋ ਹੋਣਾ, ਹੈ ਨਾ। ਪਰ ਅਸੀਂ ਇਹ ਚੀਜ਼ਾਂ ਨਹੀਂ ਦੇਖਦੇ ਵੀ ਭਾਈ ਟੈਕਨੀਕਲ ਖਰਾਬੀ ਵੀ ਆ ਸਕਦੀ ਆ ਗੱਡੀ ਦੇ ਵਿੱਚ, ਹੈ ਨਾ। ਕਿਉਂਕਿ ਕਈ ਵਾਰੀ ਚੀਜ਼ ਹੀ ਇੱਦਾਂ ਦੀ ਹੋ ਜਾਂਦੀ ਆ, ਕਿਸੇ ਦੇ ਕੋਈ ਮਕਾਨ 'ਚ ਗੱਡੀ ਲੱਗ ਗਈ ਜਾਂ ਕਿਸੇ ਦੇ ਕਿਸੇ ਚੀਜ਼ 'ਚ ਲੱਗ ਗਈ, ਆਖੇ ਜੀ ਡਰਾਈਵਰ ਨੇ ਮਾਰ ਦਿੱਤੀ ਗੱਡੀ। ਹਰੇਕ ਜਗ੍ਹਾ ਡਰਾਈਵਰ ਕਸੂਰਵਾਰ ਨਹੀਂ ਹੁੰਦਾ। ਜਦੋਂ ਗੱਡੀ ਦੇ ਵਿੱਚ ਕੋਈ ਟੈਕਨੀਕਲ ਫਾਲਟ ਆਉਂਦਾ ਆ, ਕੋਈ ਇੱਦਾਂ ਦੀ ਚੀਜ਼ ਹੋ ਜਾਂਦੀ ਆ, ਉਹਦੇ ਵਿੱਚ ਡਰਾਈਵਰ ਦੱਸੋ ਕੀ ਕਰੂ? ਡਰਾਈਵਰ ਦੇ ਹੱਥ ਦਾ ਕੰਟਰੋਲ ਹੀ ਨਹੀਂ ਰਿਹਾ ਜਦੋਂ ਥੱਲਿਓਂ ਐਕਸਲ ਹੀ ਘੁੰਮ ਗਿਆ, ਹੈ ਨਾ। ਪਰ ਚਲੋ ਇੰਨੀ ਕਿਰਪਾ ਵੀ ਰੱਬ ਨੇ ਮਿਹਰ ਕੀਤੀ ਵੀ ਭਾਈ ਇਹਨਾਂ ਦੇ ਕੋਈ ਕੁੱਲੀਆਂ ਵਾਲਿਆਂ ਦੇ ਵੀ ਕਿਸੇ ਦੇ ਕੋਈ ਸੱਟ ਨਹੀਂ ਲੱਗੀ, ਕੋਈ ਡਰਾਈਵਰ ਦੇ, ਸੈਕਿੰਡ ਡਰਾਈਵਰ ਦੇ ਕੋਈ ਇੱਦਾਂ ਦੀ ਗੱਲਬਾਤ ਨਹੀਂ। ਪਰ ਇਸ ਵੀਡੀਓ ਦੇ ਮਾਧਿਅਮ ਨਾਲ ਮੈਂ ਇਹੀ ਕਹਿਣਾ ਚਾਹੁੰਦਾ ਵੀ ਡਰਾਈਵਰ ਨੂੰ ਕਸੂਰਵਾਰ ਕੱਢਣ ਤੋਂ ਪਹਿਲਾਂ ਇੱਕ ਵਾਰੀ ਡਰਾਈਵਰ ਨੂੰ ਪੁੱਛਿਆ ਜ਼ਰੂਰ ਕਰੋ ਵੀ ਭਾਈ ਇਹ ਗੱਡੀ ਤੇਰੀ ਦਾ ਐਕਸੀਡੈਂਟ ਹੋਇਆ ਤੇ ਹੋਇਆ ਕਿੱਦਾਂ। ਆਹ ਜਿਹੜਾ ਦੇਖੋ ਹੁਣ ਐਕਸਲ ਥੱਲੇ ਘੁੰਮ ਗਿਆ, ਨੱਕਾ ਗੱਡੀ ਦਾ ਟੁੱਟ ਗਿਆ, ਝੂਲਾ ਝੂਲਾ ਜਿਹੜਾ ਆ, ਝੂ- ਨੱਕਾ ਟੁੱਟਣ ਨਾਲ ਝੂਲਾ ਵੀ ਟੁੱਟ ਗਿਆ, ਹੈ ਨਾ। ਜਦੋਂ ਝੂਲਾ ਟੁੱਟ ਗਿਆ, ਇੱਕ ਪਾਸੇ ਦੀ ਕਮਾਨੀ ਤੇ ਰਹਿ ਗਿਆ, ਐਕਸਲ ਥੱਲੇ ਘੁੰਮ ਗਿਆ। ਐਕਸਲ ਘੁੰਮਣ ਦੇ ਨਾਲ ਜਿਹੜੀ ਗੱਡੀ ਆ ਹੁਣ ਤੁਸੀਂ ਦੇਖ ਲਓ ਵੀ ਜਾ ਕੇ ਪੰਜ ਛੇ ਫੁੱਟ ਥੱਲੇ ਡਿੱਗੀ, ਹੈ ਨਾ। ਇਸ ਲਈ ਡਰਾਈਵਰ ਨੂੰ ਕਸੂਰਵਾਰ ਕੱਢਣ ਤੋਂ ਪਹਿਲਾਂ ਇੱਕ ਵਾਰੀ ਜ਼ਰੂਰ ਡਰਾਈਵਰ ਨੂੰ ਪੁੱਛਿਆ ਕਰੋ ਵੀ ਵੀਰ ਹੋਇਆ ਕੀ ਆ। ਐਵੇਂ ਨਾ ਰਾਹ ਤੁਰੇ ਜਾਂਦੇ ਇਲਜ਼ਾਮ ਲਾ ਦਿਆ ਕਰੋ ਵੀ ਡਰਾਈਵਰ ਨੇ ਮਾਰਤੀ।